ਹਾਂਜੀ, ਅੱਜ ਪ੍ਰਿਯੰਕਾ ਗਾਂਧੀ ਵੀ ਪਹੁੰਚੇ ਉੱਥੇ, ਅਮਿਤ ਸ਼ਾਹ ਵੀ ਪਹੁੰਚੇ ਅੱਜ। ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਜਿਹੜਾ ਸਿਆਸੀ ਪਾਰਾ ਜਿਹੜਾ ਚੜ੍ਹਿਆ ਇਸ ਸਮੇਂ, ਥੋੜ੍ਹੇ ਦਿਨ ਜਿਹੜੇ ਵੋਟਾਂ ਦੇ ਬਾਕੀ ਆ?
ਜਿਵੇਂ ਜਿਵੇਂ ਉੱਪਰਲਾ ਕਹਿ ਲਓ ਪਰਮਾਤਮਾ ਪਾਰਾ ਚੜ੍ਹਾਈ ਜਾਂਦਾ ਹੈ, ਉਸੇ ਤਰ੍ਹਾਂ ਹਰ ਇੱਕ ਪਾਰਟੀ ਦਾ ਪਾਰਾ ਚੜ੍ਹਦਾ ਜਾ ਰਿਹਾ। ਸੋ ਹਰ ਇੱਕ ਪਾਰਟੀ ਦਾ ਸੀਨੀਅਰ ਲੀਡਰ ਅੱਜ ਕੱਲ੍ਹ ਪੰਜਾਬ ਦੇ ਵਿੱਚ ਪਹੁੰਚਿਆ ਹੋਇਆ ਹੈ ਔਰ ਆਪਣੇ ਆਪਣੇ ਕੈਂਡੀਡੇਟਸ ਬਾਰੇ ਹਰ ਕੋਈ ਕਨਵੈਸਿੰਗ ਕਰ ਰਿਹਾ। ਅੱਜ ਉਸੇ ਤਰ੍ਹਾਂ ਪ੍ਰਿਯੰਕਾ ਗਾਂਧੀ ਜੀ, ਸਾਡੇ ਕਾਂਗਰਸ ਦੇ ਕੈਂਡੀਡੇਟ ਡਾਕਟਰ ਅਮਰ ਸਿੰਘ ਤੇ ਰਾਜਾ ਵੜਿੰਗ, ਇਹਨਾਂ ਦੀ ਕਨਵੈਸਿੰਗ ਦੇ ਲਈ ਪਹਿਲੇ ਆਏ ਸੀ ਔਰ ਬੜਾ ਭਾਰੀ ਇਕੱਠ ਸੀਗਾ। ਔਰ ਉਸੇ ਮੱਦੇਨਜ਼ਰ ਅੱਜ ਪਿੰਡ ਜਗਿਆਣੇ ਵਿਖੇ ਇੱਥੇ ਜਿਹੜੇ ਮੇਰੇ ਛੋਟੇ ਵੀਰ ਨੇ, ਟੈਰੀ ਹੋਰੀ, ਬਿੰਦਰ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਦਲਜੀਤ ਹੈ ਇੱਥੇ ਲੜਕਾ ਔਰ ਹੋਰ ਜੋ ਜਗਿਆਣੇ ਵਾਸੀ ਨੇ, ਇੱਕ ਬਹੁਤ ਭਾਰੀ ਇਕੱਠ ਕੀਤਾ। ਔਰ ਇੱਥੇ ਬੀਬੀਆਂ ਨੇ, ਭੈਣਾਂ ਨੇ ਔਰ ਬਜ਼ੁਰਗ ਔਰ ਆਸੇ-ਪਾਸੇ ਦੇ ਪਿੰਡਾਂ ਤੋਂ ਵੀ, ਧਰੌੜਾਂ ਤੋਂ, ਜੋ ਕਿ ਇਸ ਕਨਸਟੀਚੁਐਂਸੀ ਦੇ ਵਿੱਚ ਆਪਣੀਆਂ ਪੰਚਾਇਤਾਂ ਨੇ, ਉਹ ਵੀ ਵਿੱਚ ਹਾਜ਼ਰ ਹੋਏ ਔਰ ਸਭ ਨੇ ਇਹ ਅੱਜ ਭਰੋਸਾ ਦਿਵਾਇਆ ਕਿ ਰਾਜਾ ਵੜਿੰਗ ਜੀ ਨੂੰ ਬਹੁਤ ਵੱਡੇ ਮਾਰਜਨ ਤੇ ਜਿਤਾਵਾਂਗੇ। ਔਰ ਸਭ ਤੋਂ ਵੱਡੀ ਗੱਲ, ਇੱਕ ਜਗਿਆਣਾ ਵਾਸੀਆਂ ਨੇ ਭਰੋਸਾ ਦਿੱਤਾ ਕਿ ਇੱਥੋਂ ਇਸ ਪਿੰਡ ਚੋਂ ਬੜੀ ਵੱਡੀ ਲੀਡ ਆਊਗੀ। ਇਸੇ ਤਰ੍ਹਾਂ ਕੰਗਣ ਨਾਲ ਲੱਗਦਾ ਪਿੰਡ, ਉੱਥੋਂ ਵੀ ਉਹਨਾਂ ਨੇ ਭਰੋਸਾ ਦਿਵਾਇਆ ਸਰਪੰਚ ਨੇ ਕਿ ਵੱਡੀ ਲੀਡ ਨਾਲ।
ਸਰ, ਜਿਸ ਤਰ੍ਹਾਂ ਤੁਸੀਂ ਸਾਹਨੇਵਾਲ ਤੋਂ ਵੀ ਪ੍ਰਧਾਨ ਰਹੇ ਹੋ ਤੇ ਇਸ ਇਲਾਕੇ ਦੇ ਵਿੱਚ ਵਿਚਰਨ ਦਾ ਕੀ ਕਾਰਨ ਹੈਗਾ ਜੀ? ਕੀ ਅਗਲੀ ਜਿਹੜੀ ਐਮਸੀ ਇਲੈਕਸ਼ਨ ਆ ਰਹੀ ਹੈ, ਕੀ ਉਹਦੇ ਵਿੱਚ ਵੀ ਦਾਅਵੇਦਾਰ ਹੋ?
ਨਹੀਂ, ਨਹੀਂ, ਦੇਖੋ, ਹਾਲੇ ਤਾਂ ਜਿਹੜੀ ਅੱਜ ਦੀ ਦਾਅਵੇਦਾਰੀ ਹੈ, ਇਹਨੂੰ ਨਿਬੇੜੀਏ। ਜਿਹੜਾ ਅੱਜ ਸਾਡਾ ਕੈਂਡੀਡੇਟ ਹੈ, ਪੰਜਾਬ ਦਾ ਪ੍ਰਧਾਨ ਹੈ, ਔਰ ਇੱਕ ਤੁਸੀਂ ਜਿਵੇਂ ਖੁਦ ਸੁਣਿਆ ਅੱਜ ਪ੍ਰੈਸ ਨੇ, ਇੱਕ ਯੋਧਾ ਬੰਦਾ ਹੈ, ਔਰ ਇਹੋ ਜਿਹੇ ਇੱਕ ਲੀਡਰ ਦੀ ਮੇਰਾ ਖਿਆਲ ਹੈ ਵਕਤ ਹੈ, ਕਿ ਵਕਤ ਦੀ ਲੋੜ ਹੈ ਵੀ ਇਹੋ ਜਿਹੇ ਲੀਡਰ ਸਾਨੂੰ ਵੱਧ ਤੋਂ ਵੱਧ ਚਾਹੀਦੇ ਨੇ, ਤਾਂ ਕਿ ਖਾਸ ਕਰਕੇ ਲੁਧਿਆਣਾ ਜਿਹੜਾ ਕਿ ਇੱਕ ਇੰਡਸਟਰੀਅਲ ਟਾਊਨ ਹੈ ਔਰ ਇੱਥੇ ਬੜੀਆਂ ਪ੍ਰੋਗਰੈਸ ਹੋ ਸਕਦੀ ਹੈ। ਇੱਥੇ ਐਵੀਏਸ਼ਨ ਬਾਰੇ ਮੈਂ ਗੱਲ ਕੀਤੀ ਸੀਗੀ ਵੜਿੰਗ ਸਾਹਿਬ ਨਾਲ, ਉਹ ਇਲੈਕਸ਼ਨ ਤੋਂ ਬਾਅਦ ਕਰਾਂਗੇ ਜਿੱਦਣ ਇਹ ਐਮਪੀ ਬਣ ਗਏ। ਇੱਦਾਂ ਹੀ ਹੋਰ ਓਪਰਚੁਨਿਟੀਜ਼ ਬਹੁਤ ਨੇ, ਸਪੋਰਟਸ ਦੇ ਵਿੱਚ ਨੇ, ਇੰਡਸਟਰੀ ਦੇ ਵਿੱਚ ਨੇ। ਸੋ ਇੱਕ ਇਦਾਂ ਦਾ ਉਹਨੇ ਤੁਹਾਡਾ ਕਿ ਜਿਹੜਾ ਕਿ ਲੀਡਰ ਕੰਮ ਕਰਨਾ ਚਾਹੁੰਦਾ, ਉਦਾਂ ਦੇ ਲੀਡਰ ਦੀ ਸਾਨੂੰ ਲੋੜ ਹੈ ਔਰ ਮੇਰਾ ਖਿਆਲ ਹੈ ਵੀ ਲੋਕ ਵੀ ਸਮਝ ਰਹੇ ਨੇ ਹੁਣ।
ਏਅਰਪੋਰਟ ਦੀ ਗੱਲ ਕਰੀਏ, ਸਾਹਨੇਵਾਲ ਏਅਰਪੋਰਟ ਬਣਦਾ ਬਣਦਾ ਜੀ ਹਲਵਾਰੇ ਚਲੇ ਗਿਆ ਜੀ। ਕਿਸ ਤਰ੍ਹਾਂ ਦੇਖਦੇ ਹੋ, ਕਿੱਥੇ ਕਮੀ ਰਹੀ ਆ, ਤੁਹਾਡੀ ਸਰਕਾਰ ਰਹੀ ਆ ਪਹਿਲਾਂ?
ਦੇਖੋ, ਇਹ ਇਕੱਲੀ ਪੁਰਾਣੀ ਕਾਂਗਰਸ ਸਰਕਾਰ ਨਹੀਂ ਜਾਂ ਪਹਿਲਾਂ ਅਕਾਲੀ ਸਰਕਾਰ ਨਹੀਂ, ਇਹ ਮੈਂ ਕਹੂੰਗਾ ਵੀ ਇੱਕ ਸੂਝ-ਬੂਝ ਜੋ ਸਾਡੀ ਲੀਡਰਸ਼ਿਪ ਸੀ, ਉਹਦੀ ਕਮੀ ਸੀ, ਕਿਉਂਕਿ ਕਿਸੇ ਨੇ ਸਮਝਿਆ ਨਹੀਂ ਜੋ ਅੱਜ ਇਹ ਰਾਜਾ ਵੜਿੰਗ ਵੀ ਸਮਝ ਰਹੇ ਨੇ। ਮੈਂ ਇਹਨਾਂ ਨਾਲ ਡਿਸਕਸ ਕੀਤਾ ਸੀ ਇਹਦੇ ਬਾਰੇ। ਔਰ ਦੇਖੋ, ਜਿਹੜਾ ਲੀਡਰ ਸਮਝਦਾ ਉਸ ਗੱਲ ਨੂੰ ਇੱਕਦਮ ਪਿਕ ਕਰਦਾ। ਉਹਨਾਂ ਨੂੰ ਮੈਂ ਦੱਸਿਆ ਵੀ ਇਹ ਜਿਹੜੀ ਇੰਡਸਟਰੀ ਆ, ਐਵੀਏਸ਼ਨ ਇੰਡਸਟਰੀ ਆ ਜਿਹੜੀ, ਉਹ ਅੱਜ ਸਾਰੀਆਂ ਇੰਡਸਟਰੀਆਂ ਨਾਲੋਂ ਜ਼ਿਆਦਾ ਇਹਦੀ ਜੀਡੀਪੀ ਆ ਔਰ ਇਹਦੇ ਵਿੱਚ ਹਜ਼ਾਰਾਂ, ਜਿਵੇਂ ਕਹਿ ਲਓ, ਨੌਕਰੀਆਂ ਨੇ ਔਰ ਹਜ਼ਾਰਾਂ ਬੱਚਿਆਂ ਨੂੰ ਇਹਦੇ ਵਿੱਚ ਪੜ੍ਹਾਈ ਦੇ ਵੀ ਸਹੂਲਤਾਂ ਮਿਲ ਸਕਣ। ਉਸ ਬੰਦੇ ਨੇ ਇੱਕਦਮ ਉਹ ਗੱਲ ਨੂੰ ਸਮਝ ਗਈ ਵੀ ਇਹ ਜਿਹੜੀ ਚੀਜ਼ ਬੰਦ ਹੋ ਚੁੱਕੀ ਆ, ਉਹਨਾਂ ਨੇ ਭਰੋਸਾ ਦਿਵਾਇਆ, ਇਹਨੂੰ ਬੰਦ ਨਹੀਂ ਹੋਣ ਦੇਵਾਂਗੇ, ਇਹਨੂੰ ਆਪਾਂ ਇੱਕ ਵਾਰੀ ਸਰਕਾਰ ਬਣ ਜਾਵੇ ਇਹਨੂੰ ਪ੍ਰਾਇਓਰਟੀ ਤੇ ਲਵਾਂਗੇ, ਕਿਉਂਕਿ ਇੱਥੇ ਇਕੱਲਾ ਪਾਇਲਟ ਨਹੀਂ, ਇੱਥੇ ਏਅਰ ਹੋਸਟੈਸਸ, ਇੱਥੇ ਐਰੋਨੋਟੀਕਲ ਮਕੈਨੀਕਲ ਇੰਜੀਨੀਅਰ, ਮਤਲਬ ਪਤਾ ਨਹੀਂ ਕਿੰਨੇ ਹਜ਼ਾਰਾਂ ਬੱਚਿਆਂ ਨੂੰ ਨੌਕਰੀ ਮਿਲਣ ਦੇ ਚਾਂਸ ਹਨ, ਜਿਹੜਾ ਕਿ ਲੁਧਿਆਣੇ ਦੇ ਲਈ ਵਰਦਾਨ ਹੋ ਸਕਦਾ। ਸੋ ਆਉਂਦੇ ਟਾਈਮ ਦੇ ਵਿੱਚ ਇਸੇ ਕਰਕੇ ਇਹੋ ਜਿਹਾ ਇੱਕ ਲੀਡਰ ਸਾਡਾ, ਇਹੋ ਜਿਹਾ ਕੈਂਡੀਡੇਟ ਕਾਮਯਾਬ ਹੋਵੇ ਤਾਂ ਆਪਣੀ ਇੰਡਸਟਰੀ ਨੂੰ ਔਰ ਆਪਣੇ ਲੋਕਾਂ ਨੂੰ ਰੋਜ਼ਗਾਰ ਮਿਲੇ ਔਰ ਕਾਮਯਾਬ।
ਜਿਵੇਂ ਹਰਾ ਸਾਹਿਬ ਨੇ ਗੱਲ ਕੀਤੀ ਆ, ਜਿਵੇਂ ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ ਵਾ, ਅੱਜ ਉਸੇ ਵਿਸ਼ੇ ਤੇ ਉਹਨਾਂ ਨੇ ਗੱਲ ਕੀਤੀ ਆ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਦੀ ਜਿਹੜੀ ਲੜਾਈ ਆ, ਉਹ ਜਦੋਂ ਜਦੋਂ ਮੋਦੀ ਸਰਕਾਰ ਆਈ ਆ ਤੇ ਉਦੋਂ ਹੀ ਆਈ ਆ। ਇਸ ਕਰਕੇ ਮਲਟੀਕਲਚਰ ਪਾਰਟੀ ਆ ਕਾਂਗਰਸ ਪਾਰਟੀ, ਜਿਹਦੇ ਵਿੱਚ ਮੈਂ ਦੋ ਗੱਲਾਂ ਕਹਿਣੀਆਂ ਚਾਹਾਂਗਾ ਕਿ ਜਦੋਂ ਵੀ ਇਹ ਪਾਰਟੀ ਨੇ ਰਾਜ ਕੀਤਾ, ਜੋ ਕਿਹਾ ਉਹ ਕੀਤਾ। 8500 ਰੁਪਇਆ ਮਹਿਲਾ ਦੇ ਅਕਾਊਂਟ ਦੇ ਵਿੱਚ, ਹਰ ਸਾਲ ਦਾ 1 ਲੱਖ ਰੁਪਇਆ। ਜਦੋਂ ਰਾਹੁਲ ਜੀ ਪ੍ਰਧਾਨ ਮੰਤਰੀ ਬਣਨਗੇ ਤੇ ਪੱਕਾ ਉਹਨਾਂ ਦੇ ਖਾਤੇ 'ਚ ਆਉਣਾ ਹੈ, ਕਿਉਂਕਿ ਸਾਡਾ ਦੇਸ਼ ਹੈ ਜਿਹੜਾ ਮਲਟੀਕਲਚਰ ਕੰਟਰੀ ਆ। ਕਿਉਂਕਿ ਕਹਿੰਦੇ ਗੱਲਾਂ ਗੱਲਾਂ ਚੋਂ ਗੱਲ ਦੀ ਗਾਲ ਬਣ ਜੇ, ਗਾਲ ਬਿਨਾਂ ਪੰਗਾ ਨਹੀਂ ਹੋ ਸਕਦਾ। ਨੰਗੇ ਸੇਕ ਦੇ ਵੇਖੇ ਮੈਂ ਧੁੱਪ ਗੋਰੇ, ਮਸਤਾਂ ਵਾਂਗ ਕੋਈ ਨੰਗਾ ਨਹੀਂ ਹੋ ਸਕਦਾ। ਹਿੰਦੂ, ਮੁਸਲਮਾਨ, ਸਿੱਖ ਜੇ ਵੱਖ ਹੋ ਗਏ, ਤਿੰਨਾਂ ਬਾਝ ਤਿਰੰਗਾ ਨਹੀਂ ਹੋ ਸਕਦਾ, ਤਿੰਨਾਂ ਵਾਂਗ।
ਖੰਨੇ ਦੀ ਸਭ ਤੋਂ ਏਸ਼ੀਆ ਦੀ ਬਹੁਤ ਵੱਡੀ, ਹਿੰਦੁਸਤਾਨ ਦੀ, ਏਸ਼ੀਆ ਦੀ ਮੰਡੀ ਦਾ ਅੱਜ ਪ੍ਰਿਯੰਕਾ ਗਾਂਧੀ ਜੀ, ਰੋਹਿਤ ਚ ਮਿਹਰਬਾਨ ਜੀ, ਆ ਰਾਜਾ ਵੜਿੰਗ ਜੀ, ਆ ਬਿੱਟੂ ਹਾਰੂਗਾ, ਸਾਡਾ ਰਾਜਾ ਵੜਿੰਗ ਜਿੱਤੂਗਾ। ਬੋਲੇ ਸੋ ਨਿਹਾਲ। ਪਾਰਟੀ ਛੱਡਣ ਵਾਲਿਆਂ ਦਾ, ਪਾਰਟੀ ਛੱਡਣ ਵਾਲਿਆਂ ਦਾ ਐਸਾ ਬੁਰਾ ਅਸਰ ਹੁੰਦਾ। ਉਹ ਸਾਡੇ ਵੋਟਰਾਂ ਨੇ, ਮੇਰੀਆਂ ਮਾਤਾਵਾਂ ਨੇ, ਭੈਣਾਂ ਕਹਣਾ, ਅੱਜ ਰਾਜਾ ਵੜਿੰਗ ਜਿੱਤੂਗਾ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ 'ਚ ਇੰਡੀਆ ਗੇਟ ਜਿੱਤ ਰਿਹਾ। ਵਾਹਿਗੁਰੂ ਜੀ ਕਾ ਤੁਹਾਨੂੰ ਵਧਾਈਆਂ ਦਿੰਦਾ। ਉਹ ਜਗਿਆਣੇ ਵਾਲਿਓ, ਜਗਿਆਣੇ ਵਾਲਿਓ, ਅੱਜ ਇੰਡੀਆ ਦੇ ਵਿੱਚ ਪੂਰਾ ਇੰਡੀਆ ਮੋਦੀ ਨੂੰ ਹਰਾ ਰਿਹਾ, ਅੱਜ ਇੰਡੀਆ ਗੇਟ ਜਿੱਤ ਰਿਹਾ। ਵਾਹਿਗੁਰੂ ਜੀ ਕਾ ਖਾਲਸਾ। ਉਹ ਕਿਸਾਨੋ, ਉਹ ਕਿਸਾਨੋ, ਜਿਹੜਾ ਸਾਡਾ ਰਸਤਾ ਘੇਰ ਕੇ ਸਾਡੇ ਦਿਨ ਨਾਲ ਹੋਇਆ, ਦਿਨ ਅੱਠ ਰਹਿ ਗਏ, ਆਹ ਚਾਰ ਝੰਡੇ ਲੈ ਕੇ ਤੁਸੀਂ ਸਾਨੂੰ ਗੁਰਦੇ ਮੋਦੀ, ਮੋਦੀ, ਉਹ ਮੋਦੀਆ, ਉਹ ਤੂੰ ਤਾਂ ਅੰਬਾਨੀ ਦਾ ਡਾਲੀ ਕੋ ਗਿਰ ਗਿਆ। ਇਹ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਹੈ। ਅੱਜ ਸਾਡਾ ਇੰਡੀਆ ਗਠਬੰਧਨ ਜਿੱਤ ਰਿਹਾ। ਉਹ ਜਗਿਆਲੇ ਵਾਲਾ, ਕਾਂਗਰਸ ਪਾਰਟੀ ਜਿੱਤ ਰਹੀ ਹੈ। ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਾ, ਪੀਐਮ ਬਣਨ ਵਾਲਾ ਇਸ ਦਾ। ਵਾਹਿਗੁਰੂ ਜੀ ਖਾਲਸਾ।
ਜਿੱਦਾਂ ਹੁਣ ਅੱਜ ਕੱਲ ਦੀ ਜਿਹੜੀ ਨਿਊ ਮੇਰਾ ਨਾਮ ਸੁਰਿੰਦਰ ਕੌਰ ਹੈ, ਮੇਰਾ ਪਿੰਡ ਜੁਗਿਆਣਾ ਆ। ਤੇ ਜਿਵੇਂ ਅੱਜ ਕੱਲ ਦੇ ਹਰ ਕੋਈ ਆਉਂਦਾ ਹੈ ਨੇਤਾ, ਉਹ ਕਹਿੰਦਾ ਹੈ ਵੀ ਅਸੀਂ ਆਹ ਫ੍ਰੀ ਕਰਾਂਗੇ, 1 ਲੱਖ ਆਹ ਦੇਵਾਂਗੇ, ਜਾਂ ਨੌਜਵਾਨਾਂ ਨੂੰ ਅਗਰ ਨੌਕਰੀ ਨਹੀਂ ਮਿਲਦੀ ਤਾਂ ਉਹਨਾਂ ਨੂੰ 1 ਲੱਖ ਰੁਪਇਆ ਦੇਵਾਂਗੇ। ਸਾਨੂੰ ਨਾ ਇਦਾਂ ਦੀ ਭੀਖ ਬਿਲਕੁਲ ਵੀ ਨਹੀਂ ਚਾਹੀਦੀ, ਸਾਨੂੰ ਆਪਣਾ ਰੋਜ਼ਗਾਰ ਚਾਹੀਦਾ। ਪ੍ਰਮਾਤਮਾ ਨੇ ਹੱਥ ਦਿੱਤੇ ਆ, ਮਿਹਨਤ ਕਰਾਂਗੇ ਤਾਂ ਪੈਸਾ ਆਪਣੇ ਆਪ ਆਊਗਾ ਔਰ ਅਸੀਂ ਜਿਹੜੀਆਂ ਇਹ ਚੀਜ਼ਾਂ ਇਹ ਖਰੀਦ ਸਕਦੇ ਹਾਂ। ਅਸੀਂ ਸਾਡੇ 'ਚ ਇੰਨੀ ਕੁ ਕੈਪੇਬਿਲਿਟੀ ਹੈਗੀ ਹੈ ਵੀ ਅਸੀਂ ਉਹ ਚੀਜ਼ ਨੂੰ ਪਾ ਲਵਾਂਗੇ, ਬਟ ਗੱਲ ਕੀ ਹੈ, ਰੋਜ਼ਗਾਰ ਚਾਹੀਦਾ ਸਾਨੂੰ, ਰੋਜ਼ਗਾਰ ਦਿੰਦੇ ਨਹੀਂ ਹੈ। ਹੁਣ ਮੈਂ ਨਾਓ 39 ਤੇ ਆ ਗਈ ਹਾਂ, 3-4 ਸਾਲ ਰਹਿ ਗਏ, ਓਵਰ ਏਜ ਹੋ ਜਾਣੀ ਹੈ। ਡਬਲ ਐਮਏ ਬੀਐਡ ਕੀਤੀ ਹੋਈ ਹੈ ਔਰ ਹੁਣ ਐਮਐਡ ਕਰ ਰਹੀ ਹਾਂ, ਬਟ ਇਹਦਾ ਰਿਸਪੌਂਸ ਕੋਈ ਨਹੀਂ ਮਿਲ ਰਿਹਾ। ਸੀ ਟੈਟ, ਪੀ ਟੈਟ ਕੀ ਜਿਹੜੇ ਆ ਨੇਤਾ ਆ ਰਹੇ ਆ ਜਾਂ ਜੋ ਵੀ ਆ ਰਹੇ ਆ, ਉਹਨਾਂ ਨੂੰ ਕੋਈ ਪੇਪਰ ਕਲੀਅਰ ਕਰਨ ਨੂੰ ਕਿਹਾ ਜਾਂਦਾ? ਕੁਝ ਨਹੀਂ ਕਿਹਾ ਜਾਂਦਾ।
ਤੇ ਅੱਜ ਕਿਹੜੇ ਨੇਤਾ ਦੀ ਮੀਟਿੰਗ ਸੀਗੀ ਅੱਜ?
ਹਾਂਜੀ?
ਅੱਜ ਕਿਹੜੇ ਨੇਤਾ ਦੀ ਮੀਟਿੰਗ ਸੀ?
ਰਾਜਾ ਵੜਿੰਗ ਜੀ, ਕਾਂਗਰਸ ਪਾਰਟੀ।
ਕੀ ਮੰਗ ਰੱਖੀ ਤੁਸੀਂ ਉਹਨਾਂ ਕੋਲੇ?
ਉਹਨਾਂ ਕੋ ਉਹ ਮਿਲੇ ਹੀ ਨਹੀਂ ਹੈਗੇ। ਉਹਨਾਂ ਨੇ ਆਪਣਾ ਸਪੀਚ ਦਿੱਤੀ ਤੇ ਚਲੇ ਗਏ, ਬਟ ਉਹਨਾਂ ਦੀ ਬਾਈ ਫੇਸ ਸਾਡੇ ਨਾਲ ਕੋਈ ਉਹ ਗੱਲਬਾਤ ਨਹੀਂ ਹੋਈ ਹੈਗੀ। ਬਟ ਜਿਹੜੇ ਉਹਨਾਂ ਦੇ ਨਾਲ ਦੇ ਆ, ਉਹਨਾਂ ਨਾਲ ਜ਼ਰੂਰ ਗੱਲਬਾਤ ਕੀਤੀ ਸੀ, ਆਪਣੀ ਪ੍ਰੋਬਲਮ ਸ਼ੇਅਰ ਕੀਤੀ ਸੀ। ਜਿਵੇਂ ਹੁਣ ਸਾਡੇ ਪਿੰਡ ਵਾਲੇ ਆ, ਨੌਜਵਾਨ ਆ, ਉਹਨਾਂ ਨੇ ਹਾਰਡ ਵਰਕ ਕਰਕੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਾਰਡ ਵਰਕ ਕਰਕੇ ਉਹ ਮਤਲਬ ਪਿੰਡ ਨੂੰ ਥੋੜਾ ਜਿਹਾ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਸੀ ਵੀ ਇੱਥੇ ਸਾਡਾ ਪਲੇਗਰਾਉਂਡ ਬਣਾਇਆ ਜਾਵੇ, ਸਾਡੇ ਬੱਚੇ ਜਿਹੜੇ ਆ ਉਹ ਖੇਡ ਸਕਣ, ਬਟ ਉਹਨਾਂ ਨੇ ਪਲੇਗਰਾਉਂਡ ਨਹੀਂ ਹੈ, ਪਾਰਕ ਬਣਾਤੀ ਔਰ ਇਹ ਵੀ ਅੱਧ 'ਚ ਹੀ ਹੈਗੀ ਆ, ਕੋਈ ਹੈ ਨਹੀਂ। ਜਿਹੜੇ ਸਾਡੇ ਨੌਜਵਾਨ ਹੈ, ਬਸ ਉਹ ਥੋੜਾ ਜਿਹਾ ਪਿੰਡ ਨੂੰ ਪ੍ਰੋਗਰੈਸ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜੀ ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਹੈ, ਉਹ ਚਾਹੁੰਦੀ ਹੈ, ਬਟ ਉਹਨਾਂ ਦਾ ਕੋਈ ਸਾਥ ਹੀ ਨਹੀਂ ਦੇ ਰਿਹਾ। ਆਂਦੇ ਆ, 5 ਸਾਲ ਦੇ ਲਈ ਹੋ ਜਾਂਦਾ ਆ, ਬਟ ਆਫਟਰ that ਫਿਰ ਕੀ ਹੁੰਦਾ, ਉਹ ਜਿੱਤ ਜਾਂਦੇ ਆ, ਫਿਰ ਆਂਦੇ ਨਹੀਂ ਹੈਗੇ ਕਦੇ। ਸਾਡੇ ਪਿੰਡ ਦੇ ਵਿੱਚ ਜੋ ਵੀ ਹੁਣ ਐਮਐਲਏ ਬਣਿਆ ਸੀ ਲਾਸਟ ਈਅਰ ਦੇ ਵਿੱਚ, ਸਿਰਫ ਇੱਕ ਜਾਂ ਦੋ ਵਾਰ ਆਇਆ, ਮੁੜ ਕੇ ਉਹਨਾਂ ਨੇ ਦੇਖਿਆ ਹੀ ਨਹੀਂ ਵੀ ਅਸੀਂ ਪਿੰਡ ਦੇ ਵਿੱਚ।
ਕੌਣ ਆਇਆ ਸੀ?
ਸ਼ੀਨਾ।
ਜੀ।
ਮਤਲਬ ਨਿਊ ਜਨਰੇਸ਼ਨ ਦੀ ਕੋਈ ਨਹੀਂ ਸੁਣਦਾ।
ਤੇ ਮੈਨੀਫੈਸਟੋ?
ਕਹਿ ਰਹੇ ਆ ਕਿ ਨੌਕਰੀਆਂ ਦਵਾਂਗੇ, ਬਟ ਨੌਕਰੀ ਨਹੀਂ ਦਿੰਦੇ। ਨੌਜਵਾਨ ਧਰਨਾ ਲਾਉਂਦੇ ਆ, ਬੀਐਡ ਵਾਲੇ, ਸੀ ਟੈਟ ਪਾਸ, ਪੀ ਟੈਟ ਵਾਲੇ। ਹੁਣ ਦੀ ਵਾਰ ਤੁਸੀਂ ਦੇਖ ਲਓ ਵੀ 3-4 ਸਾਲ ਹੋ ਗਏ, ਪੀ ਟੈਟ ਹੀ ਨਹੀਂ ਉਹਨਾਂ ਨੇ ਕਰਵਾਇਆ। ਮਤਲਬ ਜਨਤਾ ਮਰ ਰਹੀ ਹੈ। ਅਸੀਂ ਇੰਨੇ ਪੈਸੇ ਲਾ ਕੇ ਅਸੀਂ ਕੋਚਿੰਗ ਲੈ ਰਹੇ ਹਾਂ ਕਿ ਸਾਡਾ ਪੀ ਟੈਟ ਲਿਆ ਜਾਵੇ, ਬਟ ਉਹਨਾਂ ਨੇ ਪੀ ਟੈਟ ਨਹੀਂ ਲਿਆ। ਫਿਰ ਅਸੀਂ ਸੀ ਟੈਟ ਦੇ ਰਹੇ ਹਾਂ, ਪੀ ਟੈਟ ਦੇ ਰਹੇ ਹਾਂ। ਬਾਹਰੋਂ ਆਏ ਬੰਦੇ ਉਹ ਹਾਇਰ ਪੋਸਟ ਤੇ ਆਉਂਦੇ ਆ, ਬਟ ਸਾਡਾ ਹਜੇ ਤੱਕ ਕੁਝ ਵੀ ਨਹੀਂ ਬਣਿਆ। ਅਸੀਂ ਆਪਣੇ ਬੱਚੇ ਇਸ ਵਾਸਤੇ ਪੜ੍ਹਾ ਰਹੇ ਹਾਂ। ਲੋਕੀ ਤਾਂ ਕਹਿ ਰਹੇ ਆ ਵੀ ਬਾਹਰ ਜਾ ਰਹੀ ਹੈ ਨਿਊ ਜਨਰੇਸ਼ਨ। ਕਿਉਂ? ਕਿਉਂਕਿ ਉੱਥੇ ਉਹਨਾਂ ਨੂੰ ਕਦਰ ਹੈ ਕੰਮ ਦੀ, ਉਹ ਕਦਰ ਕਰਦੇ ਨੇ। ਜੇ ਅਸੀਂ 1 ਘੰਟਾ ਦਿਹਾੜੀ ਲਾਈਏ ਤਾਂ ਉਹ 1 ਘੰਟੇ ਦੇ ਪੈਸੇ ਦੇਣ। ਬਟ ਅਗਰ ਆਪਾਂ ਪੰਜਾਬ 'ਚ ਦੇਖਿਆ ਜਾਵੇ, ਅਸੀਂ 4 ਦਿਨ ਲਾ ਲਈਏ, 5 ਦਿਨ ਲਾ ਲਈਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਛੱਡ ਕੇ ਚਲੇ ਗਿਆ ਤਾਂ ਚਲੇ ਗਿਆ।
ਕਿਹੜੀ ਸਰਕਾਰ ਨਾਲ ਗਿਲਾ ਤੁਹਾਡਾ, ਕੇਂਦਰ ਸਰਕਾਰ ਨਾਲ ਜਾਂ
ਸਾਡੀ ਸਾਰੇ ਕੇਂਦਰ ਨਾਲ ਵੀ ਹੈ, ਸਾਡੀ ਪੰਜਾਬ ਨਾਲ ਵੀ ਹੈ, ਜਦੋਂ ਕੋਈ ਸੁਣਦਾ ਹੀ ਨਹੀਂ ਹੈਗਾ। ਹੁਣ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਹਰਾ ਪੈਨ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਚੱਕੂੰਗਾ, ਬਟ ਕੀ ਉਹਨਾਂ ਨੇ ਇਦਾਂ ਦਾ ਕੀਤਾ? ਜਿਹੜੀਆਂ ਪੋਸਟਾਂ ਆਈਆਂ ਸੀ ਉਹ ਵੀ ਲੈ ਲਈਆਂ, ਜਿਹੜੇ ਲੱਗੇ ਹੋਏ ਸੀ ਉਹਨਾਂ ਨੂੰ ਵੀ ਉਹਨਾਂ ਨੇ ਮਤਲਬ ਕਰ ਦਿੱਤਾ। ਨੌਜਵਾਨ ਪੀੜ੍ਹੀ ਨੂੰ ਇੰਨਾ ਕੁ ਹਰਾਸ ਹੈ, ਐਟਲੀਸਟ ਉਹਨਾਂ ਨੂੰ ਇੱਕ ਮੌਕਾ ਤਾਂ ਦੇਣਾ ਚਾਹੀਦਾ ਹੈ ਨਾ।
ਨਾਲੇ 48,000 ਨੌਕਰੀਆਂ ਦੀ ਗੱਲ ਕਰਦੇ ਰਹੇ।
ਕੋਈ ਨੌਕਰੀ ਨਹੀਂ ਮਿਲੀ। ਤੁਸੀਂ ਗੱਲ ਕਰੋ ਵੀ ਕਿੰਨੇ ਅਸੀਂ ਬੇਰੁਜ਼ਗਾਰ ਇੱਥੇ ਖੜੇ ਕਰ ਦਈਏ। ਇੱਥੇ ਸਾਡੇ ਜਿਵੇਂ ਹੁਣ ਮੇਰੀਆਂ ਸਿਸਟਰ ਹੋਣਗੀਆਂ, ਕਾਫੀ ਪੜ੍ਹੀਆਂ ਲਿਖੀਆਂ ਨੇ, ਹੁਣ ਇਹਨਾਂ ਦੀ ਵਾਈਫ ਆ, ਉਹ ਐਮਟੈਕ ਕੀਤੀ ਹੋਈ ਹੈ, ਨੌਕਰੀ ਮਿਲਦੀ ਨਹੀਂ ਹੈ ਤੇ ਅਗਲੇ ਹਾਊਸ ਵਾਈਫ ਬਣ ਕੇ ਘਰੇ ਰਹਿ ਰਹੀਆਂ ਨੇ। ਸਾਡੇ ਬੱਚੇ, ਅਸੀਂ ਉਹਨਾਂ ਨੂੰ ਪੜਾਉਣਾ। ਹੁਣ ਮੈਂ ਇਹਨਾਂ ਦੀ ਏਜ ਦੇ ਵਿੱਚ ਆ ਕੇ ਜਿੱਥੇ ਮੈਨੂੰ ਨੌਕਰੀ ਕਰਨੀ ਚਾਹੀਦੀ ਹੈ, ਮੈਨੂੰ ਆਪਣੇ ਹਸਬੰਡ ਦਾ ਸਪੋਰਟਿਵ ਬਣਨਾ ਚਾਹੀਦਾ, ਮੇਰੇ ਹਸਬੰਡ ਤੇ ਮੈਂ ਡਿਪੈਂਡਡ ਹਾਂ, ਜਦ ਕਿ ਮੈਂ ਇੰਨਾ ਪੜ੍ਹੀ ਲਿਖੀ ਹੋ ਕੇ ਮੈਂ ਉਹਨਾਂ ਤੇ ਡਿਪੈਂਡਡ ਹਾਂ। ਔਰ ਮੇਰੀ ਫੈਮਿਲੀ ਦੇ ਵਿੱਚ ਮੇਰੇ ਦੋ ਬੇਟੀਆਂ ਨੇ ਔਰ ਇੱਕ ਮੇਰਾ ਬੇਟਾ ਹੈ।
ਕੀ ਲੱਗਦਾ ਕਿ ਅੱਜ ਰਾਜਾ ਵੜਿੰਗ ਜੀ ਆਏ ਨੇ, ਮੈਨੀਫੈਸਟੋ ਪੇਪਰ ਤੁਹਾਡੇ ਹੱਥ 'ਚ ਨੇ, ਜਿਹੜੇ ਮੈਨੀਫੈਸਟੋ ਤਿਆਰ ਕੀਤਾ, ਕੀ ਲੱਗ ਰਿਹਾ ਕਿ ਇਹਨਾਂ ਦਾ ਕੁਝ?
ਥਿੰਕਿੰਗ ਤਾਂ ਪੋਜ਼ਿਟਿਵ ਹੀ ਹੈ ਕਿ ਅਬ ਕੀ ਬਾਰ ਲੱਗਦਾ ਹੈ ਕਿ ਕਾਂਗਰਸ ਕੁਝ ਕਰੇਗੀ। ਇਸ ਆਸ ਦੇ ਨਾਲ ਵੋਟ ਤਾਂ ਜ਼ਰੂਰ ਪਾਵਾਂਗੇ, ਪਾਵਾਂਗੇ ਵੀ ਕਾਂਗਰਸ ਨੂੰ ਹੀ, ਐਡੀ ਕੋਈ ਖਾਸ ਗੱਲ ਨਹੀਂ ਹੈਗੀ।
ਜਿੱਥੇ ਗੱਲ ਕੀਤੀ ਜਾ ਰਹੀ ਹੈ।
ਚੇਂਜ, ਹਰ ਇੱਕ ਦਿਮਾਗ ਅੱਜਕੱਲ ਚੇਂਜ ਮੰਗਦਾ ਹੈ। ਜਿਹੜੀ ਨਿਊ ਜਨਰੇਸ਼ਨ ਹੈ ਨਾ, ਉਹ ਥੋੜੀ ਅਪਗ੍ਰੇਡ ਹੋ ਚੁੱਕੀ ਹੈ।
ਗੱਲ ਕੀਤੀ ਜਾ ਰਹੀ ਤੇ 1000 ਰੁਪਏ ਮਹੀਨੇ ਦੀ ਪਹਿਲਾਂ ਗੱਲ ਕੀਤੀ ਰਹੀ, ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ, ਉੱਥੇ ਹੀ ਗੱਲ ਕਾਂਗਰਸ ਕਰ ਰਹੀ ਹੈ ਕਿ 8500 ਰੁਪਏ ਮਹੀਨਾ ਦਿੱਤੇ ਜਾਏਗਾ। ਕੀ ਲੱਗਦਾ ਤੁਹਾਨੂੰ ਸਰ?
ਪੈਸੇ ਨਹੀਂ ਚਾਹੀਦੇ ਸਾਨੂੰ। ਪੈਸੇ ਨਹੀਂ ਚਾਹੀਦੇ, ਨਾ ਸਾਨੂੰ 8500 ਰੁਪਏ ਮਹੀਨਾ ਚਾਹੀਦਾ, ਨਾ ਸਾਨੂੰ ਕੁਝ ਹੋਰ ਚੀਜ਼ ਚਾਹੀਦੀ ਹੈ। ਸਾਨੂੰ ਇਹ ਚਾਹੀਦਾ ਕਿ ਤੁਸੀਂ ਜੌਬ ਦਿਓ, ਅਸੀਂ ਕਰਕੇ ਦਿਖਾਵਾਂਗੇ। ਨੈਕਸਟ ਈਅਰ ਅਸੀਂ ਜਦੋਂ ਤੁਸੀਂ ਵੋਟਾਂ ਮੰਗਣ ਆਓਗੇ, ਅਸੀਂ
ਪਰ ਉੱਥੇ ਤਾਂ ਸਰਕਾਰਾਂ ਕਹਿ ਰਹੀ ਹੈ ਕਿ ਜਿਹੜੀ ਕਿ ਹਰ ਸਾਲ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ 48,000 ਨੌਕਰੀ ਦਿੱਤੀਆਂ ਗਈਆਂ।
ਕੁਝ ਵੀ ਨਹੀਂ ਦਿੱਤਾ ਉਹਨਾਂ ਨੇ। ਜਿਹੜੀ ਆਮ ਆਦਮੀ ਪਾਰਟੀ, ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਹੈਲਥ ਦੇ ਵਿੱਚ ਕੁਝ ਨਹੀਂ ਹੈ। ਜਿੰਨੀਆਂ ਵੀ ਹੈਗੀਆਂ, ਜਿਹੜੇ ਬਾਹਰੋਂ ਆਏ ਆ, ਉਹਨਾਂ ਨੂੰ ਫੈਸਿਲਿਟੀਜ਼ ਮਿਲ ਰਹੀਆਂ ਨੇ। ਜਿਹੜੇ ਪੰਜਾਬੀ ਆ, ਉਹ ਤਾਂ ਡਰਦੇ ਮਾਰੇ ਜਾਂਦੇ ਹੀ ਨਹੀਂ ਹੈਗੇ ਗਵਰਨਮੈਂਟ ਦੇ ਥਰੂ ਵੀ ਇੱਥੇ ਕਿਹੜਾ ਸਾਡਾ ਇਲਾਜ ਹੋਣਾ ਹੈ ਜਾਂ ਹੋਊਗਾ। ਬਟ ਨਹੀਂ, ਇਦਾਂ ਕੁਝ ਵੀ ਨਹੀਂ ਹੁੰਦਾ। ਸਾਰੀਆਂ ਹੀ ਕਹਿਣ ਦੀਆਂ ਗੱਲਾਂ, ਅਸੀਂ ਗੋ ਥਰੂ ਹੋ ਕੇ ਖੁਦ ਆਪਣੇ ਤੇ ਜਿੱਦਾਂ ਹੰਢਾਇਆ ਇਹ ਚੀਜ਼ ਨੂੰ, ਖੁਦ ਅਸੀਂ ਫੇਸ ਕੀਤੀਆਂ ਇਦਾਂ ਦੀਆਂ ਪ੍ਰੋਬਲਮ, ਮੈਨੂੰ ਤਾਂ ਨਹੀਂ ਲੱਗਦਾ ਵੀ ਇਦਾਂ ਦਾ ਕੁਝ ਵੀ ਹੋਇਆ ਵਾ।
ਓਕੇ।
Thank you.
ਜਿਹੜੀ ਗੱਲ ਹੋਈ ਆ ਉਹ ਸਹੀ ਆ ਸਾਰੀ ਗੱਲ, ਪਰ ਜਿਹੜਾ ਹੋਇਆ ਇਹ ਬਹੁਤ ਗਲਤ ਹੋ ਰਿਹਾ। ਆਪਾਂ ਨੂੰ 1000 ਰੁਪਏ ਦੇ ਲਾਲਚ ਦੇ ਵਿੱਚ ਦੇ ਕੇ ਗੁੰਮਰਾਹ ਕੀਤਾ ਜਾ ਰਿਹਾ।
1000 ਰੁਪਇਆ ਦੇ ਕੇ ਮਹਿੰਗਾਈ ਕਿੰਨੀ ਵਧਾ ਰਹੇ।
ਮਹਿੰਗਾਈ ਬਹੁਤ ਹੋ ਰਹੀ ਹੈ।
ਕਣਕ ਮਹਿੰਗੀ ਆ, ਪਿਆਜ਼ ਕੀ ਰੇਟ ਮਹਿੰਗੇ, ਗਰੀਬ ਕੀ ਖਾਊਗਾ, ਇਹ ਦੱਸੋ ਪਹਿਲਾਂ। ਕਿਸੇ ਮੰਤਰੀ ਕੋਲ ਇਸ ਚੀਜ਼ ਦਾ ਜਵਾਬ ਹੈਗਾ?
ਮੇਰੀ ਵਾਈਫ ਦੀ, ਮੇਰੀ ਐਮਟੈਕ ਕੀਤੀ ਹੈ, ਵਾਈਫ ਦੀ ਐਮਟੈਕ ਕੀਤੀ ਹੈ। ਆਪਾਂ ਕੀ ਕਰਾਂਗੇ?
ਅੱਗੇ ਬੋਲੋ। ਤੁਹਾਨੂੰ ਕੀ ਚਾਹੀਦਾ, ਮਤਲਬ ਇਹ ਫ੍ਰੀ ਦੇ ਪੈਸੇ ਨਹੀਂ ਚਾਹੀਦੇ?
ਫ੍ਰੀ ਦੇ ਪੈਸੇ ਕੋਈ ਨਹੀਂ ਚਾਹੀਦਾ ਹੈਗਾ ਤੇ ਸਾਨੂੰ ਨੌਕਰੀ ਚਾਹੀਦੀ ਹੈ।
ਰੋਜ਼ਗਾਰ ਚਾਹੀਦਾ।
ਹਾਂਜੀ, ਰੋਜ਼ਗਾਰ ਚਾਹੀਦਾ।
ਮੈਂ ਐਮਬੀਏ ਕੀਤੀ ਹੋਈ ਆ। ਮੇਰਾ ਮੇਨ ਇਹ ਆ ਸਰ, ਜਦੋਂ ਮੈਂ ਐਮਬੀਏ ਕੀਤੀ ਆ, ਮੈਂ ਮੈਰਿਜ ਤੋਂ 8 ਸਾਲ ਬਾਅਦ ਮੈਂ ਆਪਣੀ ਗ੍ਰੈਜੂਏਸ਼ਨ ਮਤਲਬ ਉੱਥੋਂ ਸਟਾਰਟ ਕੀਤੀ ਆ। ਤੇ ਮੈਂ ਮਤਲਬ ਰੋਜ਼ਗਾਰ ਦਫ਼ਤਰ ਸਾਰਾ ਕੁਝ ਫਾਰਮ ਵਗੈਰਾ ਫਿਲ ਕੀਤੇ ਹੋਏ ਨੇ। ਉਹ ਕਹਿ ਰਹੇ ਸੀ ਅੱਜ ਨਹੀਂ ਕੱਲ੍ਹ ਨੂੰ ਤੁਹਾਨੂੰ ਜੌਬ ਮਿਲ ਜਾਏਗੀ, ਠੀਕ ਹੈ ਸਰ। ਮੈਂ ਜਦੋਂ ਹੋਰ ਵੀ ਕਿਤੇ ਇੰਟਰਵਿਊ ਦੇਣ ਜਾ ਰਹੀ ਹਾਂ, ਹੁਣ ਇਹ ਹੋ ਗਿਆ ਕਿ ਜਦੋਂ ਮੈਂ ਸਟੱਡੀ ਸਟਾਰਟ ਕੀਤੀ ਸੀਗੀ, ਕਹਿੰਦੇ ਤੁਹਾਨੂੰ ਅੱਜ ਜਾਂ ਕੱਲ੍ਹ ਏਦਾਂ ਜੌਬ ਮਿਲ ਜਾਏਗੀ, ਬਟ ਹੁਣ ਮੇਰੀ 40 ਹੋ ਗਈ ਹੈ, 40 ਪਲੱਸ ਵੀ ਹੋ ਗਈ ਹੈ, ਹੁਣ ਹਲੇ ਤੱਕ ਜੌਬ ਉਹ ਨਹੀਂ ਮਿਲੀ। ਤੇ ਹੁਣ ਅਸੀਂ ਪ੍ਰਾਈਵੇਟ ਜੌਬ ਕਰਦੇ ਹਾਂ, ਉੱਥੇ ਕਹਿ ਰਹੇ ਤੁਸੀਂ ਫਰੈਸ਼ਰ ਹੋ ਜਾਂ ਇਹ ਹੋ। ਮੈਂ ਐਮਬੀਏ ਕੀਤੀ ਹੈ ਐਚਆਰ ਮਾਰਕੀਟਿੰਗ ਦੀ। ਹੁਣ ਅਸੀਂ ਕਿੰਨੇ 'ਚ ਜੌਬ ਕਰ ਰਹੇ ਆ? ਪਲੱਸ 20 ਪਲੱਸ ਹੋਏਗੀ, ਹੋਰ ਤਾਂ ਹੈ ਹੀ ਨਹੀਂ। ਪਰ ਇਹ ਹੁਣ ਅਸੀਂ ਉੱਪਰ ਤੱਕ ਕਦੋਂ ਜਾਵਾਂਗੇ? ਜਿਹੜੇ ਉੱਚੀਆਂ ਪੋਸਟਾਂ ਦੇ ਵਿੱਚ ਭਈਏ ਬੈਠੇ, ਮੇਰਾ ਤਾਂ ਇਹ ਆ ਵੀ ਉਹਨਾਂ ਨੂੰ ਕੱਢੋ ਜਾਂ ਫਿਰ ਕੰਪਨੀ ਦੇ ਵਿੱਚ ਜਾ ਜਾ ਕੇ ਵੀ ਉਹਨਾਂ ਦੀ ਸਟੱਡੀ ਕਿੰਨੀ ਆ, ਕੀ ਕੁਆਲੀਫਿਕੇਸ਼ਨ ਆ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਵੀ ਤੁਸੀਂ ਜਿਹੜੇ ਕੰਪਨੀ ਦੇ ਵਿੱਚ ਐਮਬੀਏ ਨਹੀਂ ਕੀਤੀ ਹੋਈ, ਉਹ ਮੈਨੇਜਰ ਦੀ ਪੋਸਟ ਤੇ ਕਿਉਂ ਨੇ? ਜਿਹੜੇ ਐਮਡੀ ਨੇ, ਉਹ ਐਮਡੀ ਮਤਲਬ ਮੰਨਿਆ ਚਲੋ ਠੀਕ ਆ ਵੀ ਉਹਨਾਂ ਨੇ ਮਤਲਬ ਜਿਹੜੀ ਵੀ
ਰੁਜ਼ਗਾਰ ਕਰਨਾ ਹੈ, ਠੀਕ ਹੈ, ਮੰਨਦੇ ਆ, ਬਟ ਇਦਾਂ ਨਹੀਂ ਹੋਣਾ ਚਾਹੀਦਾ ਕਿ ਪੰਜਾਬੀਆਂ ਨੂੰ ਕੋਈ ਪ੍ਰੈਫਰੈਂਸ ਹੀ ਨਹੀਂ ਦੇ ਰਿਹਾ।
ਉਹ ਲੇਬਰ ਦਾ ਵਰਕ ਕਰ ਰਹੇ ਨੇ।
ਜਿਹੜੀ ਬਾਹਰਲੀ ਹੈ, ਉਹ ਜਿਵੇਂ ਉਹਨਾਂ ਨੇ ਉਹਨਾਂ ਨੂੰ ਅਲਾਉ ਕੀਤਾ ਗਵਰਨਮੈਂਟ ਨੇ ਬਈ ਉਹਨਾਂ ਨੂੰ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ, ਸਿਰਫ ਉਹੀ ਕਰ ਸਕਦੇ ਨੇ, ਉਹੀ ਜੌਬ ਕਰ ਸਕਦੇ ਨੇ। ਬਟ ਆਪਣੇ ਇੱਧਰ ਪੰਜਾਬ ਦੇ ਵਿੱਚ ਇਦਾਂ ਨਹੀਂ ਹੈ ਵੀ ਪੰਜਾਬੀਆਂ ਨੂੰ ਪ੍ਰੈਫਰੈਂਸ ਦਿੱਤੀ ਜਾਵੇ। ਪੰਜਾਬੀਆਂ ਨੂੰ ਕੋਈ ਪ੍ਰੈਫਰੈਂਸ ਨਹੀਂ ਦੇ ਰਹੇ ਇੱਥੇ। ਉਹ ਜ਼ਮੀਨ ਖਰੀਦ ਰਹੇ ਨੇ, ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਨੇ। ਉਹਨਾਂ ਮਤਲਬ ਹਰ ਜਗ੍ਹਾ ਤੇ ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਉਹਨਾਂ ਦਾ ਹੈਗਾ, ਬਟ ਫਸਟ ਪ੍ਰੈਫਰੈਂਸ ਉਹਨਾਂ ਦੀ ਪੰਜਾਬੀ ਹੋਣੇ ਚਾਹੀਦੇ ਨੇ, ਉਹ ਹੈ ਨਹੀਂ।
ਹੁਣ ਸਾਨੂੰ ਇੰਟਰਵਿਊ ਉਹਨਾਂ ਦੇ ਸਾਹਮਣੇ ਤੱਕ ਹੀ ਦੇਣੀ ਪੈ ਰਹੀ ਹੈ, ਜਦੋਂ ਕਿ ਸਾਨੂੰ ਪਤਾ ਵੀ ਉਹਨੇ ਮਤਲਬ ਉਹਦੀ ਕੁਆਲੀਫਿਕੇਸ਼ਨ ਕੀ ਹੋਊਗੀ, ਪਲੱਸ 2। ਅਸੀਂ ਐਮਬੀਏ ਕਰਕੇ ਉਹਨਾਂ ਨੂੰ ਇੰਟਰਵਿਊ ਦੇ ਰਹੇ ਹਾਂ ਵੀ ਉਹ ਕਿਉਂ?
ਦੇ ਰਹੇ ਹਾਂ।
ਮੇਨ ਤਾਂ ਇਹ ਹੈ ਵੀ ਜਾ ਕੇ ਪਹਿਲਾਂ ਤਾਂ ਉਹਨਾਂ ਦੀ ਸਟੱਡੀ ਦੇਖੀ ਜਾਵੇ ਵੀ ਉਹਦੇ ਅਕੋਰਡਿੰਗ ਉਹਨਾਂ ਨੂੰ ਉਹ ਜੌਬ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ।
ਬਸ ਹੁਣ ਸਕੂਲ ਹੈ, ਸਕੂਲ ਪ੍ਰਾਈਵੇਟ ਸਕੂਲ ਹੈ, ਪ੍ਰਾਈਵੇਟ ਸਕੂਲਸ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਅਸੀਂ ਜੌਬ ਕਰਦੇ ਹਾਂ, ਜਿਵੇਂ ਸਾਨੂੰ 15,000 ਜਾਂ ਵੱਧ ਤੋਂ ਵੱਧ 13, 12, 15,000, ਬਟ ਸਾਨੂੰ ਆਨਲਾਈਨ ਤਨਖਾਹ ਗਵਰਨਮੈਂਟ ਨੂੰ ਕਿੱਦੀ ਸ਼ੋਅ ਕੀਤੀ ਜਾਂਦੀ ਹੈ, 22 ਜਾਂ 25,000 ਰੁਪਏ। ਉਹ ਅਸੀਂ ਸਾਈਨ ਕਰ ਦਿੰਦੇ, ਉਹਨਾਂ ਨੇ ਬਾਈ ਗਾਡ ਸਾਨੂੰ ਤਨਖਾਹ ਫੜਾ ਦੇਣੀ ਹੈ, ਬਟ ਸਾਈਨ ਕਿੱਥੇ ਹੁੰਦੇ ਆ? 25,000 ਰੁਪਏ ਤੇ। ਮਤਲਬ ਅਸੀਂ ਸਾਰਾ ਦਿਨ ਹਾਰਡ ਵਰਕ ਕਰਦੇ ਆ, ਬਟ ਸਾਨੂੰ ਹਾਰਡ ਵਰਕ ਦਾ ਓਨਾ ਮਿਲ ਹੀ ਨਹੀਂ ਰਿਹਾ। ਇਹ ਗੱਲਾਂ ਤਾਂ ਉਹਨਾਂ ਤੱਕ ਪਹੁੰਚ ਹੀ ਨਹੀਂ ਰਹੀਆਂ ਜਿਨ੍ਹਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਅਸੀਂ ਬਹੁਤ ਵਾਰ ਕੋਸ਼ਿਸ਼ ਕੀਤੀ ਸੀ ਕਿ ਸਾਡਾ ਆਹਮਣਾ ਸਾਹਮਣਾ ਹੋਵੇ। ਅੱਜ ਫਸਟ ਟਾਈਮ ਮੈਂ ਤੁਹਾਡੇ ਸਾਹਮਣੇ ਮਤਲਬ ਇਦਾਂ ਬੋਲ ਰਹੀ ਹਾਂ, ਕਿਉਂਕਿ ਬਹੁਤ ਅੱਕ ਥੱਕ ਚੁੱਕੇ ਆਂ ਇੰਨਾ ਪੜ੍ਹ ਲਿਖ ਕੇ। ਮਤਲਬ ਹੁਣ ਜਿੱਥੇ ਸਾਨੂੰ ਬੱਚਿਆਂ ਦਾ ਫਿਊਚਰ ਡਿਸਾਈਡ ਕਰਨਾ ਸੀ, ਬੱਚਿਆਂ ਨੂੰ ਪੜ੍ਹਾਉਣਾ, ਉੱਥੇ ਅਸੀਂ ਹੁਣ ਖੁਦ ਪੜ੍ਹ ਰਹੇ ਹਾਂ ਵੀ ਸ਼ਾਇਦ ਮੇਬੀ ਇਨ ਕੇਸ ਕਦੇ ਪ੍ਰਮਾਤਮਾ ਸੁਣੇ ਕਿ ਸਾਨੂੰ ਕੋਈ ਜੌਬ ਮਿਲ ਜਾਵੇ, ਅਸੀਂ ਆਪਣੇ ਬੱਚਿਆਂ ਦਾ ਫਿਊਚਰ ਡਿਸਾਈਡ ਕਰ ਸਕੀਏ। But no, government are blind.